ਅਸੀਂ ਚਾਹੁੰਦੇ ਆ ਵੀ ਜਿਹੜਾ ਉਹ ਸਰਕਾਰੀ ਸਕੂਲ ਆ, ਉਹ 12ਵੀਂ ਤੱਕ ਹੋਵੇ।
ਮਾੜਾ ਪਾਸੇ।
ਪਹਿਲਾਂ ਕੀ ਹੋਇਆ, ਉਹ 12ਵੀਂ ਤੱਕ ਮੇਰੀ ਗੱਲ ਤਾਂ ਮੇਰੀ
ਨਹੀਂ ਸਰ, ਸਰ ਜਵਾਬ ਦੇਣਾ ਬੰਦ ਕਰ ਲਓ ਬਾਈ, ਇਹ ਪੈ ਗਈ ਫਿਰ ਗਲਤ ਹੋ ਜੂ।
12ਵੀਂ ਤੱਕ ਸਾਡੇ ਪਿੰਡ ਦੀਆਂ ਜਵਾਕੜੀਆਂ 12ਵੀਂ ਤੱਕ ਸਕੂਲ ਨਹੀਂ ਹੈ, ਬੱਸੀਆਂ ਪੜਨ ਜਾਂਦੀਆਂ, ਜਰਾਲਦੀ ਵਾਲ ਪੜਨ ਜਾਂਦੀਆਂ। ਉਧਰ ਹਸਪਤਾਲ ਆ, ਉਹ ਵੀ ਮੈਂ ਦਿਖਾ ਦੂੰਗਾ। ਆ ਕਹਿੰਦੇ ਹੁਣ ਟਾਈਮ ਹੈ ਨਹੀਂ ਸਾਡੇ ਕੋਲ। ਮੈਨੂੰ ਦੱਸੋ ਜੀ, ਤੁਹਾਡੇ ਜਵਾਕ ਪੜਨ ਜਾਂਦੇ ਆ ਕਿ ਨਹੀਂ ਜਾਂਦੇ ਬੱਸੀਆਂ ਉੱਥੇ ਸਾਈਕਲਾਂ ਤੇ ਜਰਾਲਦੀ ਵਾਲ? ਆਪਣੇ ਪਿੰਡ ਦਾ ਸਰਕਾਰੀ ਸਕੂਲ 12ਵੀਂ ਤੱਕ ਹੋਣਾ ਚਾਹੀਦਾ ਕਿ ਨਹੀਂ ਬਾਈ? ਇੱਕ ਤਾਂ ਮੇਰਾ ਮੁੱਦਾ ਸੀ ਕਿ ਮੇਰੇ ਪਿੰਡ ਦੇ ਵਿੱਚ ਜਿਹੜਾ ਸਰਕਾਰੀ ਸਕੂਲ ਆ, ਉਹ 12ਵੀਂ ਤੱਕ ਕੀਤਾ ਜਾਵੇ।
ਹਾਂ, ਹਨਾ,
23/7/1998, ਠੀਕ ਹੈ ਬਾਈ, ਉਦੋਂ ਤੋਂ ਆ ਜਿਹੜੀ ਇਮਾਰਤ ਆ ਸਾਡੇ ਪਿੰਡ ਦੇ ਬੰਦਿਆਂ ਨੇ ਤੇ NRI ਭਰਾਵਾਂ ਦੇ ਸਹਿਯੋਗ ਨਾਲ ਬਣੀ ਹੋਈ ਆ।
ਹਾਂ,
ਅਸੀਂ ਸਰਕਾਰ ਨੂੰ ਕਿਹਾ ਸੀ ਕਿ ਇੱਥੇ ਸਾਨੂੰ ਡੰਗਰ ਡਾਕਟਰ ਮੁਹੱਈਆ ਕਰਾਇਆ ਜਾਵੇ। ਦੀ ਤੁਸੀਂ ਹਾਲਾਤ ਦੇਖੋ ਬਾਈ, ਆਹ ਡੰਗਰ ਦਾ ਹਸਪਤਾਲ ਦੇ ਆਹ ਦੇਖੋ ਬਾਈ,
24-25 ਸਾਲਾਂ ਬਾਅਦ ਖੰਡਰ ਬਣ ਚੁੱਕਿਆ ਬਈ ਇਮਾਰਤ।
ਆਹ ਖੰਡਰ ਬਣ ਚੁੱਕਿਆ ਤੇ ਸਰਕਾਰ ਨੇ ਆਹ ਵਿਕਾਸ ਕੀਤਾ ਭਾਈ ਸਾਡੇ ਪਿੰਡ ਦੇ ਵਿੱਚ। ਤਾਂ ਹੀ ਮੈਂ ਮਾੜਾ ਵੱਜਦਾ ਜੇ ਮੈਂ ਬੋਲਦਾ, ਠੀਕ?
ਇਹ
ਭਾਵੇਂ ਮੇਰੇ ਪਿੰਡ ਦੇ ਕਿਸੇ ਬੰਦੇ ਨੂੰ, ਚਾਹੇ ਕਿਸੇ ਲੀਡਰ ਦੇ ਨੇੜੇ ਰਹਿੰਦਾ, ਦੁੱਖ ਲੱਗੇ ਟੁੱਟਦੀ ਆ ਟੁੱਟ ਜੇ, ਮੈਂ 12ਵੀਂ ਤੱਕ ਪਿੰਡ ਦੇ ਵਿੱਚ ਸਰਕਾਰੀ ਸਕੂਲ ਲੈ ਕੇ ਆਉਣਾ, ਬਸ ਕਿਵੇਂ ਵੀ ਲੈ ਕੇ ਆਵਾਂ, ਚਾਹੇ ਮੇਰੇ ਨਾਲ ਕੋਈ ਗੁੱਸੇ ਹੋਵੇ ਚਾਹੇ ਗਿਲੇ ਹੋਵੇ, ਬਸ ਅਸੀਂ ਆਪਦੇ ਪਿੰਡ ਦੇ ਜਵਾਕਾਂ ਦਾ ਭਵਿੱਖ ਦਾਅ ਤੇ ਨਹੀਂ ਲਾਉਣਾ ਬਾਈ।
ਸਹੀ ਹੈ
ਦੇ ਵਿੱਚ ਸਕੂਲ ਆ ਜੀ, ਸਰਕਾਰੀ ਸਕੂਲ ਆ। ਪਹਿਲਾਂ 12ਵੀਂ ਤੱਕ, 10ਵੀਂ ਤੱਕ ਆ ਜੀ ਸਰਕਾਰੀ ਸਕੂਲ, ਤੇ ਅਸੀਂ ਚਾਹੁੰਦੇ ਆ ਵੀ ਜਿਹੜਾ ਉਹ ਸਰਕਾਰੀ ਸਕੂਲ ਆ, ਉਹ 12ਵੀਂ ਤੱਕ ਹੋਵੇ।
ਮਾੜਾ ਪਾਸੇ।
ਪਹਿਲਾਂ ਕੀ ਹੋਇਆ ਜੀ, ਸਾਨੂੰ ਲੈ ਕੇ ਦਿਖਾ ਦਿਓ ਜੀ, ਸਾਨੂੰ ਉਹ ਭਰੋਸਾ ਦਵਾ ਦਿਓ ਵੀ ਜਿਹੜਾ ਸਾਡੇ ਪਿੰਡ ਦਾ ਉਹ ਸਰਕਾਰੀ ਸਕੂਲ ਆ, ਉਹ 12ਵੀਂ ਤੱਕ ਕੀਤਾ ਜਾਊ।
ਨਹੀਂ, ਰੌਲਾ ਨਾ ਪਾਓ ਯਾਰ, ਮੈਂ
ਨਹੀਂ, ਹੁਣ 10ਵੀਂ ਤੱਕ ਆਈ, ਉਹ ਪਹਿਲਾਂ ਪਤਾ ਨਹੀਂ ਕਿਸੇ ਵਜ੍ਹਾ ਦੇ ਕਰਕੇ ਉਹ ਹੋਇਆ ਨਹੀਂਗਾ, ਉਹ 12ਵੀਂ ਤੱਕ।
ਨਹੀਂ ਸਰ,
ਮੇਰੀ ਗੱਲ ਤਾਂ ਨਹੀਂ, ਜਵਾਬ
ਜਵਾਬ ਦੇਣਾ ਫਿਰ ਬੰਦ ਕਰ ਲਓ। ਬੰਦ ਕਰ ਲਓ ਬਾਈ, ਇਹ ਪੈ ਗਈ ਫਿਰ ਗਲਤ ਹੋ ਜੂ।
12ਵੀਂ ਤੱਕ ਸਕੂਲ ਕਰਾ ਦਿਓ ਜੀ।
ਨਹੀਂ ਬਾਈ, ਆਹ ਵੀ ਕੈਮਰੇ ਚੱਲੀ ਜਾਂਦੇ ਨੇ ਬਾਈ, ਅਸੀਂ ਕਿਹੜਾ ਕੋਈ ਚੋਰੀ ਕਰਦੇ ਹਾਂ? ਅਸੀਂ ਵੀ ਬਲੌਗਰ ਆ ਯਾਰ, ਅਸੀਂ ਵੀ ਬਲੌਗਰ ਆ ਯਾਰ। ਓਏ ਅਸੀਂ ਵੀ ਸਾਨੂੰ
12ਵੀਂ ਤੱਕ ਹੋ ਜਾਊਗਾ ਜੀ, ਮੈਨੂੰ ਇੰਨਾ ਭਰੋਸਾ ਦਵਾ ਦਿਓ।
ਵੀਰੇ, ਫਾਈਲ ਪਹੁੰਚੀ ਹੋਈ ਆ, ਆਈ ਹੋਈ ਆ।
ਨਹੀਂ ਤੁਸੀਂ ਤੇ ਇੱਕ ਸਾਡਾ ਹਸਪਤਾਲ ਆ ਜੀ ਉਧਰ ਧੂਰਕੋਟ ਵਾਲੇ ਰਾਹ ਤੇ, ਉਹ ਤੁਸੀਂ ਇਮਾਰਤ ਦੇਖੋ ਜੀ, ਉਹ NRI ਭਰਾਵਾਂ ਨੇ ਸਾਰੇ ਨਗਰ ਨੇ ਬਣਾਈ ਹੋਈ ਆ। ਨਹੀਂ, ਲਾਲਚ ਦਿੱਤਾ ਹੀ ਆ ਤਾਂ ਭਰੋਸਾ ਦਵਾ ਰਹੇ ਹੋ ਸਾਨੂੰ ਕਿ ਨਹੀਂ, ਇਹ ਦੋਨੇ ਜਾਇਜ਼ ਆ ਜੀ, ਪਿੰਡ ਪੱਧਰ ਦੇ ਲਈ ਆ, 12ਵੀਂ ਤੱਕ ਸਕੂਲ ਚਾਹੀਦਾ ਤੇ ਹਸਪਤਾਲ ਦੇ ਵਿੱਚ ਡਾਕਟਰ ਚਾਹੀਦਾ।
ਸਰ, ਦੋਨੇ ਮੰਗਾਂ ਜਾਇਜ਼ ਨੇ ਜੀ, ਜਾਇਜ਼ ਨੇ ਸਰ, ਕੋਈ ਅਸੀਂ ਤਾਂ ਮੰਗਾਂ ਕਰਕੇ ਹੀ ਕਹਿ ਰਹੇ ਹਾਂ, ਦੋਨੇ ਜਾਇਜ਼ ਨੇ।
ਨਹੀਂ, ਆਪਾਂ ਨੂੰ ਦੱਸੋ ਜੀ, ਸਾਨੂੰ ਸਕੂਲ ਚਾਹੀਦਾ ਸਾਡੇ ਪਿੰਡ ਦੇ ਜਵਾਕ ਪੜਨ ਅਸੀਂ ਵੀ ਵੋਟ ਪਾਉਣੀ, ਸਾਡਾ ਟਾਈਮ ਨਹੀਂ ਫਿਰ ਹੁਣ ਸਰਕਾਰ ਕਿਹਦੀ ਆ ਗਈ ਹੁਣ ਮੈਨੂੰ ਦੱਸੋ?
ਨਹੀਂ, ਕੋਈ ਗੱਲ ਨਹੀਂ, ਇਹਨਾਂ ਦਾ ਹੱਕ ਆ ਪੁੱਛਣਾ। ਬਾਈ, ਹੱਕ ਆ, ਹੱਕ ਆ ਤੁਹਾਡਾ।
ਦਾ ਟਾਈਮ ਵੈਲਿਊ ਨਹੀਂ ਹੈਗੀ।
ਵੀਰੇ ਫਾਈਲ ਪਹੁੰਚੀ ਹੋਈ ਆ ਯਾਰ।
ਭਾਈ, ਸਾਡੇ ਪਿੰਡ ਦੀਆਂ ਜਵਾਕੜੀਆਂ ਬੱਸੀਆਂ ਪੜ੍ਹਨ ਜਾਂਦੀਆਂ ਨੇ।
ਆ ਦੇ ਗਏ ਜਵਾਬ, ਦੇ ਕੇ ਜਵਾਬ, ਜਵਾਬ ਹੀ ਨਹੀਂ ਦਿੱਤਾ।
ਸਾਡੇ ਪਿੰਡ ਦੀਆਂ ਜਵਾਕੜੀਆਂ 12ਵੀਂ ਤੱਕ ਸਕੂਲ ਨਹੀਂ ਹੈ, ਬੱਸੀਆਂ ਪੜਨ ਜਾਂਦੀਆਂ, ਜਰਾਲਦੀ ਵਾਲ ਪੜਨ ਜਾਂਦੀਆਂ। ਉਧਰ ਹਸਪਤਾਲ ਆ, ਉਹ ਵੀ ਮੈਂ ਦਿਖਾ ਦੂੰਗਾ। ਆ ਕਹਿੰਦੇ ਹੁਣ ਟਾਈਮ ਹੈ ਨਹੀਂ ਸਾਡੇ ਕੋਲ, ਹੁਣ ਟਾਈਮ ਨਹੀਂ ਹੈਗਾ। ਮੈਨੂੰ ਦੱਸੋ ਜੀ, ਤੁਹਾਡੇ ਜਵਾਕ ਪੜਨ ਜਾਂਦੇ ਆ ਕਿ ਨਹੀਂ ਜਾਂਦੇ ਬੱਸੀਆਂ ਉੱਥੇ ਸਾਈਕਲਾਂ ਤੇ ਜਰਾਲਦੀ ਵਾਲ? ਆਪਣੇ ਪਿੰਡ ਦਾ ਸਰਕਾਰੀ ਸਕੂਲ 12ਵੀਂ ਤੱਕ ਹੋਣਾ ਚਾਹੀਦਾ ਕਿ ਨਹੀਂ? ਤੁਹਾਡੇ ਨਿਆਣੇ ਪੜ੍ਹਦੇ ਆ, ਮੈਨੂੰ
ਲੈ ਵੀ ਅੱਜ ਮੁੱਦਾ ਸੀ MLA ਹਾਕਮ ਸਿੰਘ ਠੇਕੇਦਾਰ। ਦੋ ਮੁੱਦਿਆਂ ਤੇ ਬਾਈ ਨੇ ਸਵਾਲ ਕੀਤੇ ਸੀ, ਉਹਨੂੰ ਦੋਨਾਂ ਦੇ ਜਵਾਬ ਨਹੀਂ ਮਿਲੇ। ਇੱਕ ਤਾਂ ਬਾਈ ਆਪਣਾ ਸਕੂਲ ਦਾ ਸੀ ਹਨਾ, 10ਵੀਂ ਪਲੱਸ 2 ਤੱਕ।
ਹਾਂਜੀ ਬਾਈ, ਇੱਕ ਤਾਂ ਮੇਰਾ ਮੁੱਦਾ ਸੀ ਕਿ ਮੇਰੇ ਪਿੰਡ ਦੇ ਵਿੱਚ ਜਿਹੜਾ ਸਰਕਾਰੀ ਸਕੂਲ ਆ, ਉਹ 12ਵੀਂ ਤੱਕ ਕੀਤਾ ਜਾਵੇ।
ਠੀਕ ਹੈ।
ਕਿਉਂਕਿ ਬਾਈ ਜਿਹੜੀਆਂ ਸਾਡੇ ਪਿੰਡ ਦੀਆਂ ਕੁੜੀਆਂ ਨੇ, ਛੋਟੀਆਂ ਛੋਟੀਆਂ ਵਿਚਾਰੀਆਂ ਕੁੜੀਆਂ ਯਾਰ, 10ਵੀਂ ਵਾਲੀਆਂ, ਠੀਕ ਆ, 10ਵੀਂ ਵਾਲੇ ਜਵਾਕ ਉਹ ਸਾਈਕਲਾਂ ਤੇ ਬਾਈ ਸਿਖਰ ਦੁਪਹਿਰੇ ਨਾਲ ਦੇ ਪਿੰਡ ਜਾਂਦੇ ਆ, 5 ਕਿਲੋਮੀਟਰ ਸਾਈਕਲ ਤੇ ਜਾਂ ਬੱਸੀਆਂ ਜਾਂਦੇ ਆ।
10ਵੀਂ ਵਾਲੀਆਂ। ਕਿਹੋ ਜਿਹਾ ਹਾਲਾਤ ਆ, ਕੁਆਰੀਆਂ ਕੁੜੀਆਂ ਜਾਂਦੇ ਨੇ, ਦਿਲ ਦਾ ਇੱਕੋ ਹੁੰਦਾ ਨਿਕਲਦਾ ਅੰਦਰੋਂ।
ਉਹੀ ਬਾਈ, ਦੇਖ ਕੇ ਰੋਣਾ ਆਉਂਦਾ ਜਦੋਂ ਛੋਟੇ ਛੋਟੇ ਜਵਾਕ ਯਾਰ ਸਿਖਰ ਦੁਪਹਿਰੇ ਸਾਈਕਲ ਚੱਕ ਕੇ 10 ਕਿਲੋਮੀਟਰ ਬੱਸੀਆਂ ਗਾ ਉੱਥੇ ਜਾਂਦੇ ਆ ਸਰਕਾਰੀ ਸਕੂਲ 'ਚ ਸਾਈਕਲਾਂ ਤੇ ਪੜਨ ਜਾਂ ਨਾਲ ਦੇ ਪਿੰਡ। ਕੀ ਗੱਲ ਬਈ, ਸਾਡੇ ਪਿੰਡ ਸਕੂਲ ਨਹੀਂ ਬਣਾ ਸਕਦੇ ਇਹ 12ਵੀਂ ਤੱਕ? ਮੈਨੂੰ ਦੱਸੋ।
ਸਾਡੇ ਖੁਦ ਬਣਿਆ ਹੋਇਆ ਪਲੱਸ 2।
ਹਾਂ, ਫਿਰ ਕੀ ਇਹ ਮੁੱਦਾ ਨਹੀਂ ਹੈਗਾ ਸਾਡੇ ਪਿੰਡ ਦਾ? ਸਾਨੂੰ ਸਕੂਲ 12ਵੀਂ ਤੱਕ ਚਾਹੀਦਾ।
ਤੇ ਆ ਦੂਜਾ?
ਤੇ ਆ ਦੂਸਰਾ ਮੁੱਦਾ ਬਾਈ, ਆ ਨਾ ਹਸਪਤਾਲ ਆ ਬਾਈ ਸਾਡੇ ਪਿੰਡ ਦਾ, ਬੋਪਾ ਰਾਏ ਖੁਰਦ ਦਾ ਡੰਗਰ ਹਸਪਤਾਲ। ਮਾੜਾ ਜਿਹਾ ਕੇਵਲ ਬਾਈ ਤੂੰ ਆ ਨੀਂਹ ਪੱਥਰ ਪੜ੍ਹ।
ਹਾਂ, 23/7/1998 ਡੰਗਰਾਂ ਦਾ ਹਸਪਤਾਲ ਨੀਂਹ ਪੱਥਰ ਹਨਾ।
23/7/1998।
ਹਾਂ।
ਠੀਕ ਹੈ ਬਾਈ, ਉਦੋਂ ਤੋਂ ਆ ਜਿਹੜੀ ਇਮਾਰਤ ਆ ਸਾਡੇ ਪਿੰਡ ਦੇ ਬੰਦਿਆਂ ਨੇ ਤੇ NRI ਭਰਾਵਾਂ ਦੇ ਸਹਿਯੋਗ ਨਾਲ ਬਣੀ ਹੋਈ ਆ।
ਹਾਂ।
ਠੀਕ ਆ, ਅਸੀਂ ਸਰਕਾਰ ਨੂੰ ਕਿਹਾ ਸੀ ਕਿ ਇੱਥੇ ਸਾਨੂੰ ਡੰਗਰ ਡਾਕਟਰ ਮੁਹੱਈਆ ਕਰਾਇਆ ਜਾਵੇ, ਕਿਉਂਕਿ ਜੇ ਇੱਥੇ ਡੰਗਰ ਡਾਕਟਰ ਹੋਊ ਬਾਈ, ਸਾਡੇ ਪਿੰਡ ਦਿਆਂ ਨੂੰ ਸੌਖ ਆ, ਨਾਲ ਦਾ ਪਿੰਡ ਧੂੜਕੋਟ ਆ ਇਹਨਾਂ ਨੂੰ ਸੌਖ ਆ, ਸਹਿਜਾਪੁਰ ਵਾਲਿਆਂ ਨੂੰ ਸੌਖ ਆ।
ਠੀਕ ਹੈ।
ਤਿੰਨ ਪਿੰਡਾਂ ਨੂੰ ਸੌਖ ਹੁੰਦਾਗਾ ਜੇ ਇੱਥੇ ਡੰਗਰ ਡਾਕਟਰ ਹੋਊਗਾ। ਪਰ ਇਹਦੀ ਤੁਸੀਂ ਹਾਲਾਤ ਦੇਖੋ ਬਾਈ, ਆਹ ਡੰਗਰ ਹਸਪਤਾਲ ਦੇ, ਆਹ ਦੇਖੋ ਬਾਈ।
24-25 ਸਾਲਾਂ ਬਾਅਦ ਖੰਡਰ ਬਣ ਚੁੱਕਿਆ।
ਆਹ ਖੰਡਰ ਬਣ ਚੁੱਕਿਆ ਤੇ ਸਰਕਾਰ ਨੇ ਆਹ ਵਿਕਾਸ ਕੀਤਾ ਭਾਈ ਸਾਡੇ ਪਿੰਡ ਦੇ ਵਿੱਚ, ਤਾਂ ਹੀ ਮੈਂ ਮਾੜਾ ਵੱਜਦਾ ਜੇ ਮੈਂ ਬੋਲਦਾ।
ਇਹ ਮੁੜ ਕੇ ਹੋਈ ਨਹੀਂ ਜਮਾਂ, ਬਸ ਇਹ ਤਾਂ ਖੰਡਰ ਬਣੀ ਗਈ।
ਜਮਾਂ ਹੀ ਨਹੀਂ ਹੋਇਆ ਬਾਈ, ਖੰਡਰ ਬਣੀ ਗਿਆ।
ਆਹ ਦੇਖੋ ਹਾਲਾਤ ਬਈ, ਰੋੜੀਆਂ ਲੱਗ ਚੁੱਕੀ ਨੇ ਉਰੇ ਜਮਾਂ।
ਆਹ ਦੇਖ ਲੈ, ਇਹਦੇ ਮੱਝਾਂ ਮੁੱਝਾਂ ਲਵਾਉਣ ਵਾਲਾ ਸਕੰਜਾ ਜਿਹਾ ਦੇਖ ਲੈ, ਐਂ ਗਲਿਆ ਪਿਆ ਸਾਰਾ।
ਕੋਈ ਚਾਰ ਦੀਵਾਰੀ ਨਹੀਂ।
ਬਾਈ ਗੱਲ ਸੁਣ, ਇੱਥੇ ਪਿੰਡ ਵਾਲਿਆਂ ਦਾ ਕੋਈ ਕਸੂਰ ਨਹੀਂ। ਜਦੋਂ ਇੱਥੇ ਸਰਕਾਰ ਨੇ ਕੁਝ ਕੀਤਾ ਹੀ ਨਹੀਂ, ਪਿੰਡ ਨੇ ਤਾਂ ਇਮਾਰਤ ਬਣਾਤੀ, ਚਾਹੀਦਾ ਤਾਂ ਹੁਣ ਸਰਕਾਰ ਨੂੰ ਆ।
ਸਹੀ ਹੈ, ਸਹੀ ਹੈ।
ਠੀਕ ਆ, ਹੁਣ ਪਿੰਡ ਵਾਲਿਆਂ ਨੇ ਤਾਂ ਬਾਈ ਪਾਥੀਆਂ ਪੱਥਣੀਆਂ ਹੀ ਆ ਜਦੋਂ ਖਾਲੀ ਜਗ੍ਹਾ ਪਈ ਆ। ਪਿੰਡ ਦਾ ਕੀ ਕਸੂਰ ਆ? ਉਹਨਾਂ ਨੇ ਤਾਂ ਕੰਮ ਲੈਣੀ ਹੋਈ ਆ ਇਹ ਥਾਂ।
ਠੀਕ ਹੈ।
ਮੈਂ ਤਾਂ ਐਂ ਕਹਿਣਾ ਵੀ ਜੇ ਇੱਥੇ ਡੰਗਰ ਡਾਕਟਰ ਮੁਹੱਈਆ ਇਹ ਨਹੀਂ ਕਰਾਉਣਾ, ਪਿੰਡ ਦੇ ਮੋਹਤਬਰ ਬੰਦਿਆਂ ਨਾਲ ਸਾਡੇ ਨਾਲ ਗੱਲ ਕਰੋ, ਜਿਵੇਂ ਉਹ ਕਹਿੰਦੇ ਆ, ਜਿਹੜੀ ਚੀਜ਼ ਇੱਥੇ ਕਹਿੰਦੇ ਆ ਉਹ ਚੀਜ਼ ਸਾਡੇ ਪਿੰਡ ਨੂੰ ਦਿਓ ਭਾਈ ਤੁਸੀਂ। ਕੋਈ ਤਾਂ ਸਾਡੇ ਪਿੰਡ ਨੂੰ ਲੈ ਕੇ ਵਿਕਾਸ ਕਰੋ।
ਪਿੰਡ ਦੀ ਸਹੂਲਤਾਂ ਨਾਲੇ ਕੋਈ ਇੱਕ ਬੰਦੇ ਦਾ ਮੁੱਦਾ ਨਹੀਂ ਬਾਈ ਇਹ ਮੇਨ ਤਾਂ।
ਇੱਕ ਬੰਦੇ ਦਾ ਮੁੱਦਾ ਨਹੀਂ ਬਾਈ, ਮੈਂ ਤਾਂ ਸਮਝ ਨਹੀਂ ਆਉਂਦੀ ਕੋਈ ਕਿਉਂ ਨਹੀਂ ਬੋਲਦਾ। ਮੈਂ ਆਪਦੇ ਪਿੰਡ ਦੇ ਵਿੱਚ 12ਵੀਂ ਤੱਕ ਸਕੂਲ ਲੈ ਕੇ ਆਉਣਾ, ਚਾਹੇ ਅੱਜ ਲੈ ਕੇ ਆਵਾਂ, ਚਾਹੇ ਕੱਲ ਨੂੰ ਲੈ ਕੇ ਆਵਾਂ, ਸਾਡੇ ਪਿੰਡ ਦਾ ਹੋਰ ਕੋਈ ਬੰਦਾ ਬੋਲੇ ਚਾਹੇ ਨਾ ਬੋਲੇ, ਤੇ ਸਿਆਸੀ ਲੀਡਰ ਮੇਰੀ ਗੱਲ ਸੁਣ ਲੈਣ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਆ, ਮੈਂ ਘੇਰੂੰ ਬਾਈ।
ਨਹੀਂ ਬਾਈ, ਤੈਨੂੰ ਦੱਸ, ਤੇਰੇ ਪਿੰਡ ਦਾ ਬੰਦਾ ਵੋਟ ਕਿੱਧਰ ਮਰਜ਼ੀ ਪਾ ਦੇ, ਸਕੂਲ ਪਲੱਸ 2 ਤੱਕ ਹੋਏ, ਤੈਨੂੰ ਕੋਈ ਦੁੱਖ ਤਾਂ ਨਹੀਂ?
ਮੈਨੂੰ ਕੀ ਦੁੱਖ ਆ ਬਾਈ, ਹਰੇਕ ਨੂੰ ਵੋਟ ਪਾਉਣ ਦਾ ਅਧਿਕਾਰ ਆ, ਜਿੱਥੇ ਮਰਜ਼ੀ ਪਾਉਣ ਵੋਟ।
ਸਹੀ ਹੈ ਗੱਲ।
ਮੈਨੂੰ 12ਵੀਂ ਤੱਕ ਸਕੂਲ ਚਾਹੀਦਾ। ਮੇਥੋਂ ਜਵਾਕ ਦੇਖੇ ਨਹੀਂ ਜਾਂਦੇ, 10-10 ਕਿਲੋਮੀਟਰ ਦੂਰ ਯਾਰ ਨਿਆਣੇ ਧੁੱਪਾਂ 'ਚ ਸਾਈਕਲ ਚਲਾ ਕੇ ਜਾਂਦੇ ਆ। ਅੱਜ ਕਿੰਨੀ ਕਿੰਨੀ ਅੱਤ ਦੀ ਗਰਮੀ ਪੈਂਦੀ ਆ। ਇਹ ਲੀਡਰ ਤਾਂ ਆਪਦੇ ਜਵਾਕਾਂ ਨੂੰ ਵਿਦੇਸ਼ਾਂ 'ਚ ਪੜਾਉਂਦੇ ਆ, ਠੀਕ ਆ, ਏਸੀਆਂ 'ਚ ਪੜਾਉਂਦੇ ਆ, ਆਪ ਤਾਂ ਏਸੀ ਵਾਲੀ ਗੱਡੀ 'ਚ ਆਉਂਦੇ ਆ ਫਾਰਚੂਨਰਾਂ 'ਚ, ਤੇ ਸਾਡੇ ਜਵਾਕ ਸਾਈਕਲਾਂ ਤੇ 10-10 ਕਿਲੋਮੀਟਰ ਉਹ ਪੜਨ ਜਾਂਦੇ ਆ। ਆਪ ਇਹਨਾਂ ਨੂੰ ਕਹੋ ਵੀ 12 ਵਜੇ ਨਾ ਇੱਥੇ ਬਾਹਰ ਨਿਕਲ ਕੇ ਦਿਖਾਉਣ, ਜੇ ਨਾ ਇਹਨਾਂ ਨੂੰ ਚੱਕਰ ਆ ਗਏ ਗਰਮੀ ਨਾਲ।
ਇਮਾਰਤ ਤਾਂ ਗਈ ਤੁਹਾਡੇ ਪਿੰਡ ਵਾਲੀ ਜਮਾ।
ਇਮਾਰਤ ਬਾਈ ਜਮਾ ਜਾਣ ਵਾਲੀ ਆ। ਕੇਬਲ ਬਾਈ, ਅੰਦਰ ਆ ਕੇ ਦੇਖ, ਅੰਦਰੋਂ ਵੀ ਦਿਖਾ ਦੇ ਬਾਈ, ਆਹ ਦੇਖ ਲੈ।
ਇਹ ਤਾਂ ਗਲ ਗਿਆ ਬਈ ਹੁਣ।
ਆਹ ਗਲ ਗਏ ਬਾਈ ਜਮਾ, ਆਹ ਦੇਖ ਲੈ, ਆਹ ਕਮਰੇ ਆ, ਠੀਕ ਆ, ਜਮਾ ਗਲੀ ਪਈ ਆ ਇਮਾਰਤ।
ਹਲੇ ਇਹਨੂੰ ਸੰਭਾਲੀ ਜਾ ਸਕਦੀ ਹੈ, ਬਸ ਇਹ ਤੋਂ ਬਾਅਦ ਤਾਂ
ਬਾਈ ਇਮਾਰਤ ਕਿੰਨੀ ਸੋਹਣੀ ਆ ਕੇਬਲ ਬਾਈ, ਇੱਧਰ ਵੀ ਆ, ਇੱਧਰ ਵੀ ਦਿਖਾ ਦੇ ਬਾਈ।
ਹਵਾ ਛੱਡੀ ਹੋਈ ਆ ਲੈ।
ਆਹ ਦੇਖ ਬਾਈ। ਹਾਂ, ਆਹ ਦੇਖ, ਆਹ ਇਮਾਰਤ ਆ ਬਾਈ, ਠੀਕ ਆ। ਕਿੰਨੇ ਪਿੰਡਾਂ ਨੂੰ ਸੌਖ ਆ, ਮੈਨੂੰ ਦੱਸ।
ਇਹ ਦਰੇ ਤੇ ਆ ਜਮਾ ਹਨਾ ਬਾਈ।
ਹਾਂ, ਕੋਈ ਹੋਰ ਚੀਜ਼ ਬਣਾ ਦੇਣ ਬਾਈ, ਜ਼ਰੂਰੀ ਨਹੀਂ ਜੋ ਪਿੰਡ ਦੇ ਮੋਹਤਬਾਰ ਬੰਦਿਆਂ ਨਾਲ ਸਲਾਹ ਕਰਕੇ। ਆਹ ਦੇਖ ਲੈ, ਆਹ ਇਮਾਰਤਾਂ ਏ ਚਾਰੇ ਪਾਸਿਓਂ ਕਿੰਨੀ ਖੁੱਲੀ ਡੁੱਲੀ ਇਮਾਰਤ ਆ ਬਾਈ, ਕੀ ਨਹੀਂ ਬਣ ਸਕਦਾ ਇੱਥੇ ਯਾਰ।
ਸਹੀ ਹੈ ਗੱਲ ਬਾਈ।
ਸੋਸ਼ਲ ਮੀਡੀਆ ਤੇ ਬਹੁਤ ਵਿਕਾਸ ਆ ਬਾਈ ਸਾਡੇ ਪਿੰਡ ਦਾ, ਤੇ ਆਹ ਜ਼ਮੀਨੀ ਪੱਧਰ ਤੇ ਆਹ ਹਾਲਾਤ ਨਾ 12ਵੀਂ ਤੱਕ ਸਕੂਲ ਆ ਬਾਈ ਨਾ।
ਦੋ ਹੀ ਕੰਮ ਤੁਹਾਡੇ ਪਿੰਡ ਦੇ ਹੋਣੇ ਜ਼ਰੂਰੀ ਨੇ।
ਬਹੁਤ ਜ਼ਰੂਰੀ ਆ ਬਾਈ।
ਉਹਦਾ ਸਕੂਲ ਆ ਬਾਈ।
ਹਾਂ, ਆਹ ਡੰਗਰਾਂ ਦਾ ਹਸਪਤਾਲ, ਡਾਕਟਰ ਮੁਹੱਈਆ ਕਰਾਓ ਤੇ 12ਵੀਂ ਤੱਕ ਸਕੂਲ, ਮੇਨ 12ਵੀਂ ਤੱਕ ਆ ਬਾਈ। ਜੇ ਸਿੱਖਿਆ ਨਹੀਂ ਹੈਗੀ ਫੇਰ ਤਾਂ ਰੁਲਾਂਗੇ ਬਾਈ।
ਸਿੱਖਿਆ ਤੋਂ ਬਿਨਾਂ ਪਤਾ ਨਹੀਂ ਲੱਗਣਾ ਕੌਣ ਕੀ ਕਰ ਰਿਹਾ।
ਹਾਂ ਬਾਈ, ਸਿੱਖਿਆ ਬਹੁਤ ਜ਼ਰੂਰੀ ਆ। 12ਵੀਂ ਤੱਕ ਮੇਰੇ ਪਿੰਡ ਨੂੰ ਸਕੂਲ ਚਾਹੀਦਾ, ਪਿੰਡ ਬੋਪਾਰਾਏ ਖੁਰਦ।
ਬਸ ਦੋ ਮੇਨ ਮੰਗਾਂ।
ਹਾਂ ਬਾਈ, ਬਸ ਆਹ ਦੋ।
ਠੀਕ ਆ ਬਾਈ, ਜਾਇਜ਼ ਜਿਹੀਆਂ ਮੰਗਾਂ ਨੇ, ਕੋਈ ਇਹਦੀ ਆਪਦੀ ਨਹੀਂ ਮੰਗਾਂ, ਵੋਟਾਂ ਕੋਈ ਕਿੱਧਰ ਮਰਜ਼ੀ ਪਾਓ, ਬਸ ਮੇਨ ਕੰਮ ਹੋਣੇ ਚਾਹੀਦੇ।
ਜੇ ਮੈਂ MLA ਸਾਹਿਬ ਨੂੰ ਅੱਜ ਘੇਰਿਆ ਸੀ, ਠੀਕ ਆ, ਘੇਰਿਆ ਵੀ ਕੀ, ਮੈਂ ਇਹਨਾਂ ਨੂੰ ਸਿਰਫ ਇੱਕ ਗੱਲ ਪੁੱਛੀ ਸੀ। ਮੈਂ ਕਿਹਾ ਜੀ ਸਾਨੂੰ ਇੱਕ ਗੱਲ ਦੱਸ ਜੋ ਵੀ ਸਾਡੇ ਪਿੰਡ ਦਾ ਜਿਹੜਾ ਸਰਕਾਰੀ ਸਕੂਲ ਆ 12ਵੀਂ ਤੱਕ ਕਦੋਂ ਹੋਊਗਾ?
ਹਾਂ।
ਮੈਨੂੰ ਤੁਸੀਂ ਆਹ ਗੱਲ ਦੱਸ ਦਿਓ ਵੀ 12ਵੀਂ ਤੱਕ ਸਾਡੇ ਪਿੰਡ ਦਾ ਸਕੂਲ ਹੋਊ ਕਿ ਮੈਂ ਆ ਵੀ ਕਹਿੰਦੇ ਜਵਾਬ ਨਹੀਂ ਦੇਣਾ, ਜਵਾਬ ਨਹੀਂ ਦੇਣਾ, ਭੱਜ ਗਏ। ਹੁਣ ਸਾਨੂੰ ਦੱਸੋ ਤੁਸੀਂ, ਪੁੱਛਣ ਦਾ ਹੱਕ ਨਹੀਂ ਹੈਗਾ ਬਾਈ ਯਾਰ?
ਹੱਕ ਆ ਬਾਈ, ਹਰੇਕ ਬੰਦੇ ਨੂੰ ਪੁੱਛਣ ਦਾ ਹੱਕ ਆ।
ਇਹਨਾਂ ਨੂੰ ਸਾਡੇ ਪਿੰਡ ਦੇ ਬਾਈ ਨਿਆਣੇ ਨਹੀਂ ਦੀਂਹਦੇ, ਜਿਹੜੇ 10-10 ਕਿਲੋਮੀਟਰ ਦੂਰ ਨਾ ਛੋਟੀਆਂ ਛੋਟੀਆਂ ਜਵਾਕੜੀਆਂ ਸਾਈਕਲ ਚਲਾ ਕੇ ਜਾਂਦੀਆਂ ਨੇ ਨਾ, 11ਵੀਂ ਕਰਨ, 12ਵੀਂ ਕਰਨ, ਠੀਕ ਆ, ਪੜਨ, ਜਿਹੜੀਆਂ ਬੱਸੀਆਂ ਜਾਂਦੀਆਂ 10-10 ਕਿਲੋਮੀਟਰ ਤੱਕ, ਇਹਨਾਂ ਨੂੰ ਉਹ ਦੀਂਹਦੀਆਂ ਨਹੀਂ ਬਾਈ। ਇਹ ਤਾਂ ਫਾਰਚੂਨਰਾਂ 'ਚ ਬਹਿ ਕੇ ਲੰਘ ਜਾਂਦੇ ਆ, ਉਹ ਨਿਆਣੇ ਨਹੀਂ ਇਹਨਾਂ ਨੂੰ ਦੀਂਹਦੇ।
ਲੈ ਵੀ ਦੋਨੇ ਮੰਗਾਂ ਜਾਇਜ਼ ਨੇ ਬਾਈ ਦੀਆਂ ਯਾਰ, ਪਿੰਡ ਵਾਲੇ ਵੀ ਜ਼ਰੂਰ ਸਾਥ ਦਿਓ, ਕਿਉਂਕਿ ਤੇਰੀਆਂ ਆਪਦੀਆਂ ਮੰਗਾਂ ਨਹੀਂ, ਮੈਂ ਦੇਖ ਲਈ ਇਹ ਗੱਲ ਤਾਂ।
ਨਾ ਬਾਈ, ਆਪਣੀ ਆਪਦੀ ਮੰਗ ਨਹੀਂ, ਪਿੰਡ ਪੱਧਰ ਤੱਕ ਨਿਆਣਿਆਂ ਦੇ ਭਵਿੱਖ ਦਾ ਸਵਾਲ ਆ। ਮੈਂ ਤਾਂ ਆਪਦੇ ਪਿੰਡ ਵਾਲਿਆਂ ਨੂੰ ਵੀ ਇਹ ਗੱਲ ਕਹਿਣਾ, ਜੇ ਤਾਂ ਆਪਦੇ ਨਿਆਣਿਆਂ ਦਾ ਭਵਿੱਖ ਭਾਈ ਤੁਸੀਂ ਰੋਲਣਾ ਗਾ, ਫੇਰ ਤਾਂ ਕੋਈ ਗੱਲ ਨਹੀਂ, 10ਵੀਂ ਤੱਕ ਸਕੂਲ ਸਹੀ ਆ।
ਬਸ ਚੱਲੀ ਜਾਂਦਾ ਇਮਾਰਤ, ਠੀਕ ਆ ਨਾ? ਬਸ ਲੋੜ ਹੀ ਨਹੀਂ ਫਿਰ ਬੋਲਣ ਦੀ।
ਬਸ ਫੇਰ ਬਾਈ ਬੋਲਣ ਦੀ ਲੋੜ ਨਹੀਂ, ਜੇ ਤੁਹਾਨੂੰ ਨਹੀਂ ਚਾਹੀਦਾ ਆਪਦੇ ਨਿਆਣਿਆਂ ਦਾ ਭਵਿੱਖ ਨਹੀਂ ਚਾਹੀਦਾ। ਜੇ ਹਾਂ ਤੁਹਾਨੂੰ ਚਾਹੀਦਾ ਵੀ ਤੁਹਾਡੇ ਜਵਾਕ ਅੱਗੇ ਪੜ੍ਹ ਕੇ ਵੱਡੇ ਵੱਡੇ ਅਹੁਦਿਆਂ ਤੇ ਜਾਣ, 12ਵੀਂ ਤੱਕ ਆਪਣੇ ਪਿੰਡ ਦੇ ਵਿੱਚ ਸਕੂਲ ਹੋਵੇ, ਤਾਂ ਬਾਈ ਵੀਰ ਬਣ ਕੇ ਮੇਰੀ ਸਾਰੇ ਨਗਰ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਮੁੱਦੇ ਤੇ ਹਰੇਕ ਸਿਆਸੀ ਲੀਡਰ ਨੂੰ ਸਵਾਲ ਕਰੋ ਬਾਈ ਤੁਸੀਂ। ਜ਼ਰੂਰੀ ਥੋੜੀ ਆ ਮੈਂ ਹੀ ਇਕੱਲਾ ਸਵਾਲ ਕਰੂੰ, ਸਾਰਾ ਪਿੰਡ ਸਵਾਲ ਕਰੇ, ਠੀਕ ਆ ਨਾ?
ਨਾ ਨਾ, ਹਰ ਇੱਕ ਨੂੰ।
ਵੀ 12ਵੀਂ ਤੱਕ ਸਕੂਲ ਲਿਆਓ, ਜਿਵੇਂ ਮਰਜ਼ੀ ਲੈ ਕੇ ਆਓ, ਬਸ ਸਾਨੂੰ ਝੂਠੇ ਲਾਰੇ ਨਹੀਂ ਚਾਹੀਦੇ ਬਾਈ। ਲਾਰੇ ਇੰਨੇ ਟਾਈਮ ਦੇ 98 ਵੇਲੇ ਦਾ ਹਸਪਤਾਲ ਦੇ, ਫਿਰ ਕਹਿ ਦੇਣਗੇ ਡਾਕਟਰ ਮੁਹੱਈਆ ਕਰਾਵਾਂਗੇ ਜੀ, ਇਮਾਰਤ ਦਾ 98 ਵੇਲੇ ਦਾ ਨਹੀਂ ਹੋਇਆ ਬਾਈ, ਮੇਰੇ ਜਨਮ ਤੋਂ ਪਹਿਲਾਂ ਦਾ ਨਹੀਂ ਜਦੋਂ ਹੋਇਆ, ਹੁਣ ਕੀ ਹੋ ਜੂ? 12ਵੀਂ ਤੱਕ ਸਰਕਾਰੀ ਸਕੂਲ ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ, ਪਤਾ ਨਹੀਂ ਕੀ ਹੋਣ ਲੱਗਿਆ ਸੀ, ਆਹ ਦਿੱਕਤ ਆ ਗਈ, ਆਹ ਐਂ ਕਰੀ ਜਾਂਦੇ ਆ ਬਾਈ। ਸਾਨੂੰ ਤਾਂ ਲਾਰਿਆਂ 'ਚ ਹੀ ਰੱਖਿਆ ਹੋਇਆ ਕੇਵਲ ਬਾਈ। ਹੁਣ ਬੰਦਾ ਕੀ ਜਾਵੇ, ਅੱਕਿਆ ਹੋਇਆ ਬੰਦਾ ਕੋਈ ਤਾਂ ਸਵਾਲ ਕਰੂਗਾ।
ਲਾਰੇ ਨੂੰ ਤਾਂ ਜਵਾਬ ਹੀ ਦੇ ਦੇਣਾ ਵੀ ਹੁੰਦਾ ਨਹੀਂ।
ਹਾਂ, ਜਵਾਬ ਦੇ ਦੇਣ ਬਾਈ ਵੀ ਅਸੀਂ ਨਹੀਂ ਕਰ ਸਕਦੇ ਬਾਈ। ਅੱਜ ਵੀ ਮੈਨੂੰ ਜਵਾਬ ਹੀ ਮਿਲਿਆ ਭਾਈ, ਠੀਕ ਹੈ ਨਾ? ਜੇ ਮੈਜੋਰਟੀ ਹੋਊ, ਸਾਰਾ ਪਿੰਡ ਇਕੱਠਾ ਹੋ ਕੇ ਸਿਆਸੀ ਲੀਡਰਾਂ ਨੂੰ ਘੇਰੂਗਾ, ਉਹਨਾਂ ਨੂੰ ਪੁੱਛੂਗਾ ਵੀ ਸਾਨੂੰ ਆਹ ਚੀਜ਼ ਦਿਓ ਭਾਈ, ਪਿੰਡ ਦਾ ਵਿਕਾਸ ਕਰੋ ਤਾਂ ਵੋਟਾਂ ਪਾਵਾਂਗੇ।
ਨਾਲੇ ਥੋੜਾ ਜਿਹਾ ਕੰਮ ਹੋ ਜੂ ਜੇ ਪਿੰਡ ਕਹਦੇ ਬਈ, ਸਾਰਾ ਪਿੰਡ ਰਲ ਕੇ ਕਹਦੇ, ਇੱਕ ਦੋ ਦਿਨਾਂ 'ਚ ਕੰਮ ਹੋ ਜੂ।
ਸਾਰਾ ਪਿੰਡ ਰਲ ਕੇ ਮੈਂ ਤਾਂ ਬਾਈ ਘੇਰੂੰ, ਭਾਵੇਂ ਮੇਰੇ ਪਿੰਡ ਦੇ ਕਿਸੇ ਬੰਦੇ ਨੂੰ, ਚਾਹੇ ਕਿਸੇ ਲੀਡਰ ਦੇ ਨੇੜੇ ਰਹਿੰਦਾ, ਦੁੱਖ ਲੱਗੇ ਟੁੱਟਦੀ ਆ ਟੁੱਟ ਜੇ, ਮੈਂ 12ਵੀਂ ਤੱਕ ਪਿੰਡ ਦੇ ਵਿੱਚ ਸਰਕਾਰੀ ਸਕੂਲ ਲੈ ਕੇ ਆਉਣਾ ਬਸ, ਕਿਵੇਂ ਵੀ ਲੈ ਕੇ ਆਵਾਂ, ਚਾਹੇ ਮੇਰੇ ਨਾਲ ਕੋਈ ਗੁੱਸੇ ਹੋਵੇ ਚਾਹੇ ਗਿਲੇ ਹੋਵੇ, ਬਸ ਅਸੀਂ ਆਪਦੇ ਪਿੰਡ ਦੇ ਜਵਾਕਾਂ ਦਾ ਭਵਿੱਖ ਦਾਅ ਤੇ ਨਹੀਂ ਲਾਉਣਾ ਬਾਈ।